ਮੈਂ ਤੁਰਿਆ ਹੁੰਦਾ ਸੀ ਤੇ ਮੈਨੂੰ ਇੱਕ ਪੱਤਰਕਾਰ ਕਹਿੰਦਾ, ਬਾਈ ਇਨਕਲਾਬ ਕੀ ਹੁੰਦਾ ਦੱਸੋ। ਮੈਂ ਕਿਹਾ ਕੋਈ ਨਹੀਂ, ਮੈਨੂੰ ਪਹੁੰਚ ਜਾਣ ਦੇ ਸਿਰੇ ਤੇ, ਜਵਾਬ ਸੰਗਤ ਨੂੰ ਹੀ ਦੇਵਾਂਗੇ, ਫਿਰ ਉਹਨਾਂ ਦੇ ਸਾਹਮਣੇ ਹੀ ਦੱਸਾਂਗੇ ਇਨਕਲਾਬ ਹੁੰਦਾ ਕੀ ਆ। ਜਿੱਥੇ ਬਾਬੇ ਨਾਨਕ ਨੇ ਏਕਮਕਾਰ ਵਾਹਤਾ ਸੀ ਨਾ ਪਾਂਧੇ ਦੀ ਫੱਟੀ ਤੇ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬ ਪਾ ਲਈਆਂ ਸੀ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਜਦੋਂ ਤੇਗ ਬਹਾਦਰ ਸਾਹਿਬ ਨੇ ਦਿੱਲੀ ਵਗਾ ਲਈ ਸੀ ਤੇ ਸਿਰ ਦੇ ਅੱਗੇ ਸਿਰ ਫੁਲਾਇਆ ਸੀ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਿਰਜਤਾ ਸੀ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਲਈ ਆਵਾਜ਼ ਚੱਕੀ ਸੀ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਬੜਾ ਕੁਝ ਹੰਢਾਇਆ ਇਸ ਇਨਕਲਾਬ ਨੇ, ਦੇਗਾਂ, ਤਵੀਆਂ, ਛਵੀਆਂ, ਰੰਬੇ, ਆਰੀਆਂ, ਬੜਾ ਕੁਝ ਹੰਢਾਇਆ ਇਸ ਇਨਕਲਾਬ ਨੇ। ਜਦੋਂ ਸਾਡੇ ਜਰਨੈਲ ਭਿੰਡਰਾਂ ਵਾਲੇ ਸੰਤਾਂ।
ਹਾਂਜੀ, ਦੀਪ ਬਾਈ ਦੀ ਇਸ ਵੀਡੀਓ ਨੇ ਪੰਜਾਬ ਦੇ ਮੁੰਡੇ, ਪੰਜਾਬ ਦੀ ਨੌਜਵਾਨੀ ਕੀਲ ਕੇ ਰੱਖ ਦਿੱਤੀ ਸੀ। ਇਸ ਵੀਡੀਓ ਵਿੱਚ ਐਸੀ ਸਪੀਚ ਦਿੱਤੀ ਦੀਪ ਬਾਈ ਨੇ ਕਿ ਸਾਰਾ ਪੰਜਾਬ ਦੀਪ ਬਾਈ ਵੱਲ ਹੋ ਗਿਆ ਸੀ। ਤੇ ਅੱਜ ਉਸ ਬਾਈ ਦੀ ਬੜੀ ਯਾਦ ਆਉਂਦੀ ਆ। ਜੇ ਅੱਜ ਉਹ ਜਿਉਂਦਾ ਹੁੰਦਾ ਤਾਂ ਅੱਜ ਸ਼ੰਭੂ ਬਾਰਡਰ 'ਤੇ ਸਾਡੇ ਬਜ਼ੁਰਗ, ਸਾਡੇ ਨੌਜਵਾਨ ਗੋਲੇ ਨਾ ਖਾਂਦੇ ਇਹਨਾਂ ਦੇ। ਅੱਜ ਸਿੱਧਾ ਹੀ ਗੱਲ ਆਰ ਪਾਰ ਦੀ ਹੋਣੀ ਸੀ ਤੇ ਹੁਣ ਨੂੰ ਦੀਪ ਬਾਈ ਨੇ ਇਹ ਇਹ ਮੋਰਚਾ ਦਿੱਲੀ ਨੂੰ ਲੈ ਜਾਣਾ ਸੀ, ਇੱਥੋਂ ਫਤਿਹ ਕਰਕੇ ਚੱਲ ਜਾਣਾ ਸੀ ਦੀਪ ਬਾਈ ਨੇ ਮੋਰਚਾ। ਇੰਨਾ ਸਾਨੂੰ ਉਹ 'ਤੇ ਭਰੋਸਾ ਸੀ ਤੇ ਉਹਦੀ ਆਵਾਜ਼ ਵਿੱਚ ਇੰਨਾ ਦਮ ਸੀ ਤੇ ਉਹ ਇੱਕ ਪੜ੍ਹਿਆ ਲਿਖਿਆ ਸੂਝਵਾਨ ਨੌਜਵਾਨ ਸੀ, ਇੱਕ ਵਕੀਲ ਹੋਣ ਦੇ ਨਾਤੇ ਵੀ ਬ੍ਰਿ- ਬ੍ਰਿਟਿਸ਼ ਪੜ੍ਹਾਈ ਕੀਤੀ ਹੋਈ ਸੀ। ਸੋ ਉਸ ਬਾਈ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਉਹ ਬਾਈ ਅੱਜ ਵੀ ਸਾਡੇ ਵਿੱਚ ਹੋਵੇ ਤਾਂ ਕਿਆ ਬਾਤ ਆ, ਪਰ ਉਹ ਸਾਡੇ ਦਿਲਾਂ 'ਚ ਵੱਸਦਾ, ਅੱਜ ਵੀ ਜਿਉਂਦਾ ਹੈ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਦੀਪ ਬਾਈ ਬਾਰੇ। ਸਤਿ ਸ੍ਰੀ ਅਕਾਲ ਜੀ।